ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਰਵਮਈ ਸੰਖੇਪ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦਾ ਦੂਸਰਾ ਭਾਗ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ ਜੀ। ਬਹੁਤ ਹੀ ਠੰਡ ਦੇ ਦਿਨ ਚੱਲ ਰਹੇ ਨੇ, ਦਸੰਬਰ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਇਹ ਜਿਹੜਾ ਮਹੀਨਾ ਆਪਾਂ ਨੂੰ ਗੁਰੂ ਪਿਤਾ ਦੀ ਯਾਦ ਵਿੱਚ ਹੀ ਗੁਜ਼ਾਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਉੱਤੋਂ ਸਰਬੰਸ ਤੱਕ ਵਾਰ ਦਿੱਤਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਮਨ ਇਕਾਗਰ ਕਰੋ ਤੇ ਕੱਲ੍ਹ ਦੀ ਵੀਡੀਓ ਦੇ ਬਾਰੇ ਤੁਹਾਨੂੰ ਦੱਸ ਦਈਏ। ਕੱਲ੍ਹ ਤੁਸੀਂ ਸੁਣ ਚੁੱਕੇ ਹੋ ਕਿ ਕਿਵੇਂ ਇੱਕ ਦਾਦੀ ਆਪਣੇ ਪੋਤਰਿਆਂ ਨੂੰ ਮਿਲਣ ਜਾਂਦੀ ਹੈ ਤੇ ਫਿਰ ਸ਼ਾਮ ਨੂੰ ਥੱਲੇ ਜ਼ਮੀਨ 'ਤੇ ਆਸਣ ਲਗਾ ਕੇ ਆਪਣੇ ਪੋਤਰਿਆਂ ਨੂੰ ਉਹ ਥੱਲੇ ਜ਼ਮੀਨ 'ਤੇ ਸੌਣ ਦਾ ਕਾਰਨ ਦੱਸਦੇ ਹੋਏ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਦੀ ਜਿਹੜੀ ਗਾਥਾ ਉਹ ਸੁਣਾ ਰਹੀ ਹੈ। ਸੋ ਉਸੇ ਦੇ ਦੂਜੇ ਭਾਗ ਦੇ ਵਿੱਚ ਅੱਜ ਆਪਾਂ ਇਸ ਚੀਜ਼ ਨੂੰ ਕੰਟੀਨਿਊ ਕਰਦੇ ਹਾਂ ਜੀ। ਕਹਿੰਦੇ ਨੇ ਮਾਤਾ ਗੁਜਰ ਕੌਰ ਜੀ ਦੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਉਹਨਾਂ ਨੂੰ ਰਾਤ ਨੂੰ ਸੋਹਣਾ ਠਹਿਰਨ ਦਾ ਪ੍ਰਬੰਧ ਕਰਕੇ ਦਿੱਤਾ। ਸੋ ਹੁਣ ਇਹਨਾਂ ਦੇ ਕੋਲੇ ਗੰਗੂ ਆ ਚੁੱਕਿਆ ਹੈ। ਗੰਗੂ ਲੈ ਕੇ ਜਾ ਰਿਹਾ ਹੈ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ। ਮਨ ਦੇ ਵਿੱਚ ਉਹਦੇ ਖੋਟ ਹੈ ਤੇ ਹੁਣ ਮਾਂ ਜਾ ਰਹੀ ਹੈ ਤੇ ਪਰ ਜਾਂਦੇ ਹੋਏ ਮਾਤਾ ਜੀ ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਦੀ ਸੇਵਾ ਤੋਂ ਬਹੁਤ ਜ਼ਿਆਦਾ ਪ੍ਰਸੰਨ ਹੋਏ। ਉਹਨਾਂ ਨੂੰ ਉਹਨਾਂ ਨੇ 5 ਸੋਨੇ ਦੀਆਂ ਮੋਹਰਾਂ ਅਸੀਸ ਵਜੋਂ ਦਿੱਤੀਆਂ। ਮਾਈ ਲక్ష్ਮੀ ਤੇ ਕੁੰਮਾ ਮਾਸ਼ਕੀ ਨੇ ਵੀ ਮਾਤਾ ਗੁਜਰ ਕੌਰ ਦੇ ਚਰਨਾਂ 'ਤੇ ਮੱਥਾ ਟੇਕਿਆ ਤੇ ਅਸੀਸ ਪ੍ਰਾਪਤ ਕੀਤੀ। ਗੰਗੂ ਦੇ ਮਨ ਅੰਦਰ ਪਹਿਲਾਂ ਹੀ ਗੁਰੂ ਪ੍ਰਤੀ ਕਾਫੀ ਜ਼ਿਆਦਾ ਖੁੰਨਸ ਸੀ। ਮੋਹਰਾਂ ਵਾਲੀ ਥੈਲੀ ਦੇਖ ਕੇ ਗੰਗੂ ਦੇ ਮਨ ਵਿੱਚ ਵੀ ਲਾਲਚ ਆ ਗਿਆ। ਉਹ ਬੇਈਮਾਨ ਹੋ ਗਿਆ। ਕੁੰਮਾ ਮਾਸ਼ਕੀ ਨੇ ਇੱਥੋਂ ਬੇੜੀ ਵਿੱਚ ਬਿਠਾ ਕੇ ਸਤਲੁਜ ਦਰਿਆ ਪਾਰ ਕਰਵਾ ਦਿੱਤਾ। ਥੋੜ੍ਹਾ ਪੈਂਡਾ ਤੈਅ ਕਰਕੇ ਮਾਤਾ ਜੀ ਨੇ ਗੰਗੂ ਨੂੰ ਕਿਹਾ, ਗੰਗੂ, ਇੱਥੇ ਨੇੜੇ ਗੁਰੂ ਘਰ ਦਾ ਸ਼ਰਧਾਲੂ ਕੋਟਲਾ ਨਿਹੰਗ ਖਾਂ ਰਹਿੰਦਾ, ਕਿਉਂ ਨਾ ਉਹਦੇ ਘਰ ਜਾਇਆ ਜਾਵੇ। ਇਹ ਸੁਣ ਕੇ ਗੰਗੂ ਨੇ ਕਿਹਾ ਕਿ ਹੋ ਸਕਦਾ ਹੈ ਕਿ ਉਹ ਪਾਸੇ ਮੁਸਲਮਾਨ ਜਾਂ ਮੁਗਲ ਸਿਪਾਹੀ ਹੋਣ ਤੇ ਸਾਡਾ ਕਿਸੇ ਨੇ ਕੋਈ ਨੁਕਸਾਨ ਕਰ ਸਕਦਾ ਹੈ ਕੋਈ ਨਾ ਕੋਈ, ਤੁਸੀਂ ਮੇਰੇ 'ਤੇ ਭਰੋਸਾ ਰੱਖੋ। ਅਸਲ ਵਿੱਚ ਗੰਗੂ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਆਪਣੇ ਕਬਜ਼ੇ ਵਿੱਚ ਕਰਨੀ ਚਾਹੁੰਦਾ ਸੀ। ਉਹ ਨਹੀਂ ਸੀ ਚਾਹੁੰਦਾ ਕਿ ਮਾਤਾ ਜੀ ਕਿਸੇ ਸਿੱਖ ਦੇ ਘਰ ਜਾਣ ਜਾਂ ਫਿਰ ਉਹਦੀ ਮਾਇਆ ਵਾਲਾ ਜਿਹੜਾ ਖੇਲ ਆ ਉਹ ਵਿਗੜ ਜਾਵੇ। ਮਾਤਾ ਜੀ ਨੇ ਕਿਹਾ ਕਿ ਗੰਗੂ, ਜਿਵੇਂ ਤੈਨੂੰ ਠੀਕ ਲੱਗਦਾ ਉਸੇ ਤਰ੍ਹਾਂ ਕਰ ਲੈ ਪੁੱਤਰਾ। ਗੰਗੂ ਜੰਗਲ ਦੇ ਰਸਤੇ ਇਹ ਕਹਿ ਕੇ ਤੁਰ ਪਿਆ ਕਿ ਮੈਂ ਤੁਹਾਨੂੰ ਆਪਣੇ ਘਰ ਲੈ ਕੇ ਜਾ ਰਿਹਾ ਹਾਂ, ਆਪਣੇ ਪਿੰਡ ਖੇੜੀ ਲੈ ਕੇ ਜਾ ਰਿਹਾ ਹਾਂ। ਸੋ ਸਫ਼ਰ ਕਰਦਿਆਂ ਰਾਤ ਪੈ ਗਈ ਜੀ। ਗੰਗੂ ਇੱਕ ਤਲਾਬ ਦੇ ਕਿਨਾਰੇ ਲੈ ਗਿਆ ਤੇ ਕਿਹਾ, ਅੱਜ ਰਾਤ ਇੱਥੇ ਕੱਟ ਲੈਂਦੇ ਹਾਂ, ਤੁਸੀਂ ਇੱਥੇ ਬੈਠੋ, ਮੈਂ ਹੁਣੇ ਲਾਗੇ ਦੇ ਪਿੰਡ ਵਿੱਚੋਂ ਰੋਟੀ ਪਾਣੀ ਪ੍ਰਸ਼ਾਦਾ ਤੁਹਾਡੇ ਲਈ ਲੈ ਕੇ ਆਇਆ।
ਖੁੱਲ੍ਹੇ ਅਸਮਾਨ ਦੇ ਥੱਲੇ ਪੋਹ ਦੇ ਮਹੀਨੇ ਦੀ ਅੱਤ ਦੀ ਠੰਡੀ ਰਾਤ ਮਾਤਾ ਗੁਜਰੀ ਸਾਹਿਬਜ਼ਾਦਿਆਂ ਨੂੰ ਗੋਦੀ ਵਿੱਚ ਲੈ ਕੇ ਬੈਠੀ ਹੈ। ਗੰਗੂ ਦਾ ਪਿੰਡ ਨੇੜੇ ਸੀ, ਪਰ ਉਹਦੀ ਲਾਲਚੀ ਜਿਹੜੀ ਸੋਚ ਸੀ, ਉਹ ਮੋਹਰਾਂ ਵਾਲੀ ਥੈਲੀ ਦਾ ਕੰਮ ਮੈਂ ਬਾਹਰੋਂ ਬਾਹਰ ਹੀ ਨਿਪਟਾ ਲਾਂ, ਇਹ ਸੀਗੀ ਜੀ। ਮਾਤਾ ਜੀ ਸੁੱਤੇ ਹੋਣਗੇ, ਰਾਤੀਂ ਮੈਂ ਧਨ ਵਾਲੀ ਥੈਲੀ ਲੈ ਕੇ ਦੌੜ ਜਾਵਾਂਗਾ। ਥੋੜ੍ਹੇ ਚਿਰ ਬਾਅਦ ਹੀ ਗੰਗੂ ਰੋਟੀ ਲੈ ਕੇ ਆ ਗਿਆ। ਸਾਰਿਆਂ ਨੇ ਰੋਟੀ ਪਾਣੀ ਖਾਧੀ ਤੇ ਸੌਂ ਗਏ। ਮਾਤਾ ਜੀ ਨੇ ਧਨ ਵਾਲੀ ਥੈਲੀ ਸਿਰ ਦੇ ਥੱਲੇ ਸਿਰਹਾਣੇ ਤੇ ਰੱਖੀ ਤੇ ਸੌਂ ਗਏ ਨੇ। ਲਾਲਚੀ ਗੰਗੂ ਸਾਰੀ ਰਾਤ ਜਾਗਦਾ ਰਿਹਾ, ਇਸ ਲਾਲਸਾ ਵਿੱਚ ਕਿ ਧਨ ਵਾਲੀ ਥੈਲੀ ਚੋਰੀ ਕਰਕੇ ਮੈਂ ਦੌੜ ਜਾਵਾਂਗਾ, ਪਰ ਉਹਨੂੰ ਮੌਕਾ ਨਾ ਲੱਗਿਆ ਜੀ। ਦਿਨ ਚੜ੍ਹਦੇ ਨੂੰ ਗੰਗੂ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਫਿਰ ਆਪਣੇ ਪਿੰਡ ਖੇੜੀ ਲੈ ਆਇਆ। ਘਰ ਦੀ ਪਿਛਲੀ ਕੋਠੜੀ ਵਿੱਚ ਟਿਕਾਣਾ ਕਰਾਇਆ। ਗੰਗੂ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ ਵੇਖ, ਸਾਡੇ ਘਰ ਲੱਛਮੀ ਆਪ ਚੱਲ ਕੇ ਆਈ ਆ। ਗੰਗੂ ਦੀ ਮਾਂ ਬੋਲੀ, ਹਾਂ ਪੁੱਤ, ਕੱਲੀ ਲੱਛਮੀ ਨਹੀਂ ਬਲਕਿ ਦੋ ਜਹਾਨਾਂ ਦੀ ਦੌਲਤ ਤੇਰੇ ਘਰ ਆਈ ਹੈ। ਰੱਜ ਕੇ ਸੇਵਾ ਕਰ ਲਾ, ਤੇਰਾ ਲੋਕ ਪਰਲੋਕ ਸੁਹੇਲਾ ਹੋਵੇਗਾ। ਕਿਉਂਕਿ ਮਾਂ ਜਿਹੜੀ ਹੈ ਉਹ ਭੋਲੀ ਹੈ ਜੀ। ਗੰਗੂ ਕਹਿੰਦਾ, ਮਾਂ ਮੈਂ ਧਨ ਦੀ ਗੱਲ ਨਹੀਂ ਕਰਦਾ, ਮੈਂ ਤਾਂ ਮਾਤਾ ਦੇ ਕੋਲ ਸੋਨੇ ਦੀਆਂ ਮੋਹਰਾਂ ਵਾਲੀ ਥੈਲੀ ਦੀ ਗੱਲ ਕਰ ਰਿਹਾ ਹਾਂ। ਮਾਂ ਜੇ ਤੂੰ ਸਾਥ ਦੇਵੇ, ਖਾਣੇ ਵਿੱਚ ਜ਼ਹਿਰ ਮਿਲਾ ਕੇ ਇਹਨਾਂ ਨੂੰ ਆਪਾਂ ਦੇ ਦਈਏ, ਇਹ ਸਾਰਾ ਧਨ ਸਾਡਾ ਹੋ ਜਾਵੇਗਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਰ ਜਾਣਗੀਆਂ। ਮਾਂ ਨੇ ਕਿਹਾ, ਹਾਏ ਪੁੱਤਰਾ, ਇਹ ਪਾਪ ਨਾ ਕਮਾਈਂ, ਤੇਰਾ ਦੋ ਜਹਾਨਾਂ 'ਚ ਮੂੰਹ ਕਾਲਾ ਹੋਵੇਗਾ, ਰਹਿੰਦੀ ਦੁਨੀਆ ਤੱਕ ਲੋਕ ਤੈਨੂੰ ਫਿਟਕਾਰਾਂ ਪਾਉਣਗੇ। ਮਾਤਾ ਜੀ ਨੇ ਪ੍ਰਸ਼ਾਦਾ ਛਕਾਇਆ। ਰਾਤ ਆਰਾਮ ਕਰਨ ਵਾਸਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਲੰਮੇ ਪੈ ਗਏ ਨੇ। ਗੰਗੂ ਨੇ ਧਨ ਵਾਲੀ ਥੈਲੀ ਚੋਰੀ ਕਰ ਲਈ ਜੀ। ਜਦੋਂ ਕਮਰੇ ਵਿੱਚ ਚੋਰੀ ਕਰਕੇ ਜਾ ਰਿਹਾ ਸੀ, ਖੜਾਕ ਹੋਇਆ। ਮਾਤਾ ਜੀ ਨੇ ਗੰਗੂ ਨੂੰ ਧਨ ਚੋਰੀ ਕਰਦਿਆਂ ਵੇਖ ਲਿਆ, ਪਰ ਚੁੱਪ ਰਹੇ। ਦਿਨ ਚੜ੍ਹਿਆ ਤਾਂ ਮਾਤਾ ਜੀ ਨੇ ਗੰਗੂ ਨੂੰ ਕਿਹਾ, ਪੁੱਤਰ ਚੰਗਾ ਕੀਤਾ ਤੂੰ ਧਨ ਵਾਲੀ ਥੈਲੀ ਸਾਂਭ ਕੇ ਰੱਖ ਲਈ। ਇਹ ਸੁਣ ਕੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਗੰਗੂ ਕਿ ਚੰਗਾ ਤੁਸੀਂ ਮੇਰੀ ਸੇਵਾ ਦਾ ਮੁੱਲ ਪਾਇਆ, ਮੈਂ ਔਖੇ ਸਮੇਂ ਤੁਹਾਡਾ ਸਾਥ ਦੇ ਰਿਹਾ, ਤੁਸੀਂ ਮੈਨੂੰ ਚੋਰ ਬਣਾਉਂਦੇ ਹੋ। ਇੰਨੇ ਚਿਰ ਨੂੰ ਕਹਿੰਦੇ ਆ ਮਨਿਆਦੀ ਵਾਲੇ ਦੀ ਬਾਹਰੋਂ ਆਵਾਜ਼ ਆ ਗਈ, ਸੁਣੋ ਸੁਣੋ ਸੁਣੋ, ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਾਰੇ ਜੇ ਕੋਈ ਖਬਰ ਦੇਗਾ ਉਹਨੂੰ ਸਰਕਾਰੀ ਦਰਬਾਰੇ ਇਨਾਮ ਦਿੱਤਾ ਜਾਏਗਾ, ਜੇਕਰ ਕੋਈ ਮਦਦ ਕਰੇਗਾ ਉਸ ਨੂੰ ਤੇ ਉਹਦੇ ਪਰਿਵਾਰ ਨੂੰ ਸਖਤ ਸਜ਼ਾਵਾਂ ਮਿਲਣਗੀਆਂ। ਇਹ ਆਵਾਜ਼ ਨੇ ਗੰਗੂ ਦੇ ਮਨ ਤੇ ਹੋਰ ਵੀ ਅਸਰ ਕੀਤਾ। ਉਹਨੇ ਬਿਨਾਂ ਕੁਝ ਕਹੇ ਸੁਣੇ ਗੁੱਸੇ ਨਾਲ ਭਰਿਆ ਘਰੋਂ ਬਾਹਰ ਚਲਾ ਗਿਆ। ਉਹਦੇ ਮਨ ਵਿੱਚ ਲਾਲਚ ਸੀ ਕਿ ਧਨ ਵਾਲੀ ਥੈਲੀ ਤੇ ਆ ਹੀ ਗਈ ਹੈ, ਹੁਣ ਕਿਉਂ ਨਾ ਸਰਕਾਰੀ ਇਨਾਮ ਵੀ ਲਿਆ ਜਾਵੇ, ਸਰਕਾਰ ਦਾ ਵਫਾਦਾਰ ਵੀ ਕਹਾਵਾਂਗਾ। ਰੌਲਾ ਪੈਣ ਕਰਕੇ ਲੋਕ ਗੰਗੂ ਦੇ ਘਰ ਇਕੱਠੇ ਹੋਣ ਲੱਗੇ। ਲੋਕ ਮਾਤਾ ਜੀ ਤੇ ਦੋ ਲਾਲਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਗੰਗੂ ਪਾਪੀ ਨੇ ਪਿੰਡ ਦੇ ਚੌਧਰੀ ਨੂੰ ਜਾ ਖਬਰ ਕੀਤੀ।
ਚੌਧਰੀ ਆਪਣੇ ਬੰਦਿਆਂ ਦੇ ਨਾਲ ਗੰਗੂ ਦੇ ਘਰ ਪੁੱਜਾ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੇਖ ਕੇ ਖੁਸ਼ ਹੋਇਆ। ਆਪਣੇ ਬੰਦਿਆਂ ਨੂੰ ਪਹਿਰੇ ਤੇ ਖੜ੍ਹਾ ਦਿੱਤਾ ਤੇ ਮਾਤਾ ਜੀ ਆਪਣੇ ਪੋਤਿਆਂ ਨੂੰ ਲੈ ਕੇ ਤਾਂ ਕਿ ਕਿਤੇ ਹੋਰ ਨਾ ਚਲੇ ਜਾਣ। ਚੌਧਰੀ ਨੇ ਗੰਗੂ ਪਾਪੀ ਨੂੰ ਨਾਲ ਲੈ ਕੇ ਫਿਰ ਮੋਰਿੰਡੇ ਦੇ ਥਾਣੇਦਾਰ ਕੋਲ ਜਾ ਖਬਰ ਦਿੱਤੀ, ਕਿਉਂਕਿ ਇਹ ਚੌਧਰੀ ਖੁਸ਼ ਮਾਤਾ ਜੀ ਦੇ ਦਰਸ਼ਨਾਂ ਕਰਕੇ ਨਹੀਂ ਸੀ ਹੋਇਆ, ਇਹ ਵੀ ਹੁਣ ਲਾਲਚੀ ਸੀ, ਮਨ ਦੇ ਵਿੱਚ ਇਹਦੇ ਵੀ ਪਾਪ ਸੀ ਜੀ। ਸੋ ਚੌਧਰੀ ਨੇ ਗੰਗੂ ਪਾਪੀ ਨੂੰ ਨਾਲ ਲੈ ਕੇ ਮੋਰਿੰਡੇ ਦੇ ਥਾਣੇਦਾਰ ਕੋਲ ਜਾ ਖਬਰ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਘਰ ਨੇ, ਨਾਲ ਚੱਲ ਕੇ ਫੜ ਲਓ, ਸਰਕਾਰ ਪਾਸੋਂ ਆਪ ਤੇ ਸਾਨੂੰ ਇਨਾਮ ਦਵਾ ਦਿਓ। ਥਾਣੇਦਾਰ ਸੀਗੇ ਜਾਨੀ ਖਾਂ ਤੇ ਮਾਨੀ ਖਾਂ। ਇਹਨਾਂ ਨਾਲ ਫਿਰ ਗਾਂਹ ਕਿਵੇਂ ਸਿੰਘ ਬਦਲਾ ਲੈਂਦੇ ਨੇ, ਇਹ ਆਪਾਂ ਇਸੇ ਸਾਖੀ ਨੂੰ ਜਦੋਂ ਕੰਟੀਨਿਊ ਕਰਦੇ ਹੋਏ ਬਾਕੀ ਦੇ ਅਧਿਆਏ ਤੁਹਾਡੇ ਨਾਲ ਸਾਂਝੇ ਕਰਾਂਗੇ, ਉਹਨਾਂ ਵਿੱਚ ਦੱਸਣਾ ਕਰਾਂਗੇ। ਫਿਲਹਾਲ ਆਪਾਂ ਇਸੇ ਸਾਖੀ ਨੂੰ ਜਾਰੀ ਰੱਖਦੇ ਹਾਂ। ਸੋ ਕਹਿੰਦੇ ਨੇ ਥਾਣੇਦਾਰ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਨਾਲ ਸਿਪਾਹੀ ਲੈ ਕੇ ਗੰਗੂ ਦੇ ਘਰ ਪੁੱਜੇ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜੰਜੀਰਾਂ ਨਾਲ ਹੱਥ ਬੰਨ੍ਹ ਕੇ ਸਖਤ ਪਹਿਰੇ ਹੇਠ ਗੱਡੇ ਤੇ ਬਿਠਾ ਕੇ ਮੋਰਿੰਡੇ ਥਾਣੇ ਕੋਠੜੀ ਵਿੱਚ ਕੈਦ ਕਰਨ ਲਈ ਲੈ ਕੇ ਜਾ ਰਹੇ ਨੇ। ਹੁਣ ਤੁਸੀਂ ਸੋਚ ਕੇ ਦੇਖੋ ਸੰਗਤ ਜੀ, ਗੁਰੂ ਦੇ ਪਿਆਰਿਓ, ਜਿਹੜੇ ਹੁਣ ਉਸ ਪਿੰਡ ਦੇ ਸਿੱਖ ਨੇ, ਸੱਚੇ ਦਿਲੋਂ ਮਾਤਾ ਗੁਜਰ ਕੌਰ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਨੀ ਨੇ, ਜਿਹੜੇ ਉਹਨਾਂ ਨੂੰ ਨਤਮਸਤਕ ਹੋਏ ਨੇ, ਸ਼ਰਧਾ ਭਾਵਨਾ ਵਾਲੇ, ਪ੍ਰੇਮ ਵਾਲੇ ਨੇ, ਉਹਨਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ ਕਿ ਦਾਤਿਆ, ਇਹ ਕੈਸੀ ਤੇਰੀ ਖੇਡ ਵਰਤ ਰਹੀ ਆ। ਕੋਈ ਵੇਲਾ ਸੀ ਜਦੋਂ ਇਹ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ, ਸਿੱਖਾਂ ਨੇ ਅਨੇਕ ਪ੍ਰਕਾਰ ਦੇ ਮਠਿਆਈਆਂ ਵੰਡੀਆਂ, ਖੁਸ਼ੀਆਂ ਮਨਾਈਆਂ, ਦੀਪਮਾਲਾ ਕੀਤੀ ਗਈ, ਗੁਰਬਾਣੀ ਦਾ ਗੁਣਗਾਨ ਕੀਤਾ ਗਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਕੀਤਾ ਗਿਆ। ਤੇ ਅੱਜ ਇੱਕ ਦਿਨ ਹੈ ਕਿ ਤੇਰੇ ਨਿੱਕੇ ਨਿੱਕੇ ਸਾਹਿਬਜ਼ਾਦੇ ਤੇ ਬਜ਼ੁਰਗ ਮਾਤਾ ਨੂੰ ਇਹ ਸਿਪਾਹੀ ਜੰਜੀਰਾਂ ਲਾ ਕੇ ਲੈ ਕੇ ਜਾ ਰਹੇ ਨੇ। ਇਹ ਸੋਚ ਕੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਵੈਰਾਗ ਆ ਰਿਹਾ ਸੀ ਕਿ ਉਹ ਦਾਤਾ ਸਾਰੀ ਦੁਨੀਆ ਦਾ ਵਾਲੀ ਹੋ ਕੇ ਵੀ ਕਿਵੇਂ ਭਾਣੇ ਦੇ ਵਿੱਚ ਰਹਿ ਕੇ ਸਭ ਕੁਝ ਹੋਣ ਦੇ ਰਿਹਾ ਹੈ। ਵੈਸੇ ਕਈ ਇਤਿਹਾਸਕਾਰ ਕਹਿੰਦੇ ਨੇ ਕਿ ਉਹਨਾਂ ਨੂੰ ਸਖਤ ਪਹਿਰੇ ਹੇਠ ਗੱਡੇ ਵਿੱਚ ਬਿਠਾ ਕੇ ਮੋਰਿੰਡੇ ਕੋਠੜੀ ਵਿੱਚ ਕੈਦ ਕੀਤਾ ਗਿਆ, ਪਰ ਅਸਲ ਦੇ ਵਿੱਚ ਜੇ ਤੁਸੀਂ ਡੂੰਘਾਈ ਨਾਲ ਇਤਿਹਾਸ ਦੇ ਪੰਨਿਆਂ ਨੂੰ ਫਰੋਲੋ ਤੇ ਪੂਰੀ ਘੋਖ ਪੜਤਾਲ ਕਰੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਉਹਨਾਂ ਨੂੰ ਗੱਡਿਆਂ ਦੇ ਵਿੱਚ ਨਹੀਂ ਜੀ, ਤੋਰ ਕੇ ਲੈ ਕੇ ਗਏ ਸੀਗੇ। ਠੰਡ ਦੇ ਮੌਸਮ ਦੇ ਵਿੱਚ ਜੰਜੀਰਾਂ ਲਾ ਕੇ ਮੋਰਿੰਡੇ ਕੋਠੜੀ ਦੇ ਵਿੱਚ ਲੈ ਕੇ ਜਾ ਰਹੇ ਨੇ। ਉੱਥੇ ਉਹਨਾਂ ਨੂੰ ਕਹਿੰਦੇ ਆ ਭੁੱਖੇ ਪਿਆਸੇ ਰੱਖਿਆ ਗਿਆ ਤੇ ਸਰਹੰਦ ਸੂਬੇ ਦੇ, ਜਿਹੜਾ ਸਰਹੰਦ ਦਾ ਸੂਬਾ ਸੀ ਵਜ਼ੀਰ ਖਾਂ, ਉਹਨੂੰ ਖਬਰ ਦਿੱਤੀ ਗਈ ਕਿ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਸਾਡੀ ਕੈਦ ਵਿੱਚ ਨੇ।
ਇਹ ਖਬਰ ਸੁਣ ਕੇ ਜਿਹੜਾ ਪਾਪੀ ਸੂਬਾ ਸਰਹੰਦ ਸੀ, ਬਹੁਤ ਖੁਸ਼ ਹੋਇਆ ਤੇ ਉਹਨੇ ਹੁਕਮ ਦਿੱਤਾ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਸਰਹੰਦ ਵਿਖੇ ਲਿਆਂਦਾ ਜਾਵੇ ਤੇ ਖਾਣ ਪੀਣ ਲਈ ਕੁਝ ਨਾ ਦਿੱਤਾ ਜਾਵੇ। ਵਜੀਦ ਖਾਂ ਦੇ ਜਿਹੜੇ ਹੁਕਮ ਦੀ ਉਹਦੇ ਬੰਦਿਆਂ ਨੇ ਪਾਲਣਾ ਕੀਤੀ ਜੀ। ਮਾਂ ਗੁਜਰੀ, ਛੋਟੇ ਸਾਹਿਬਜ਼ਾਦੇ ਠੰਡ ਦੀਆਂ ਠੁਰ-ਠੁਰ ਕਰਦੀਆਂ ਰਾਤਾਂ ਦੇ ਵਿੱਚ ਬਿਲਕੁਲ ਭੁੱਖੇ ਭਾਣੇ ਮੋਰਿੰਡੇ ਉਸ ਕੋਤਵਾਲ ਦੇ ਵਿੱਚ, ਉਸ ਜੇਲ੍ਹ ਦੇ ਵਿੱਚ ਰਹੇ ਨੇ। ਅੱਜ ਕੱਲ੍ਹ ਉਹ ਜਿਹੜੀ ਜਗ੍ਹਾ ਸੀ ਜਿੱਥੇ ਪਾਤਸ਼ਾਹ ਦੇ ਪਰਿਵਾਰ ਦੇ ਮੈਂਬਰ, ਪਰਿਵਾਰ ਦੇ ਜੀਅ ਰਹੇ ਸੀ, ਉੱਥੇ ਗੁਰਦੁਆਰਾ ਕੋਤਵਾਲ ਸਾਹਿਬ ਵੀ ਹੈ ਮੋਰਿੰਡੇ ਸ਼ਹਿਰ ਦੇ ਵਿੱਚ। ਆਪ ਜੀ ਸੰਗਤ ਉੱਥੇ ਜਾ ਕੇ ਦਰਸ਼ਨ ਦੀਦਾਰ ਕਰ ਸਕਦੇ ਹੋ। ਉਸ ਤੋਂ ਬਾਅਦ ਕਿਵੇਂ ਉਹਨਾਂ ਨੂੰ ਫੇਰ ਸਰਹੰਦ ਲੈ ਕੇ ਜਾਂਦਾ ਗਿਆ, ਕਿਵੇਂ ਉੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ, ਕਿਉਂਕਿ ਤੁਸੀਂ ਹੁਣ ਤੱਕ ਇਤਿਹਾਸ 'ਚ ਕੇਵਲ ਇੰਨਾ ਸੁਣਿਆ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ। ਸਾਹਿਬਜ਼ਾਦਿਆਂ ਨੂੰ ਕਾਫੀ ਪ੍ਰਕਾਰ ਦੇ ਲਾਲਚ ਦਿੱਤੇ ਗਏ, ਡਰਾਇਆ ਗਿਆ, ਧਮਕਾਇਆ ਗਿਆ ਤੇ ਅੰਤ ਜਦੋਂ ਉਹਨਾਂ ਦੀ ਕੋਈ ਵਾਹ ਨਾ ਗਈ ਤਾਂ ਉਹਨਾਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਬਹੁਤ ਘੱਟ, ਬਲਕਿ ਮੈਂ ਕਹਾਂਗੀ ਕਿ 1% sikh itihas ਦੇ ਵਿੱਚ ਤੁਹਾਨੂੰ ਇਹ ਕਿਸੇ ਨੇ ਸੁਣਾਇਆ ਹੋਵੇਗਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕੇਵਲ ਨੀਹਾਂ 'ਚ ਚਿਣਵਾ ਕੇ ਸ਼ਹੀਦ ਨਹੀਂ ਕੀਤਾ ਗਿਆ ਜੀ, ਉਹਨਾਂ ਨੂੰ ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ। ਹਰ ਇੱਕ ਗੱਲ ਦੀ ਜਿਹੜੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ, ਉਹ ਬਕਾਇਦਾ ਪੁਸਤਕਾਂ ਦਾ, ਪੰਨਿਆਂ ਦਾ, ਰਾਈਟਰਾਂ ਦਾ ਹਵਾਲਾ ਦੇ ਕੇ ਤੁਹਾਨੂੰ ਦੱਸੀ ਜਾਏਗੀ ਕਿ ਇਹ ਗੱਲ ਅਸੀਂ ਕਿੱਥੇ ਪੜ੍ਹੀ ਆ, ਕਿੱਥੋਂ ਅਸੀਂ ਸਰਚ ਕੀਤੀ ਆ। ਕਿਉਂਕਿ ਦੇਖੋ ਜੀ, ਵੈਰੀ ਜਿਹੜਾ ਹੈਗਾ ਉਹ ਇੱਕ ਝਟਕੇ ਵਿੱਚ ਆਪਣੇ ਦੁਸ਼ਮਣ ਨੂੰ ਖਤਮ ਨਹੀਂ ਕਰਦਾ, ਉਹ ਵੀ ਵਜੀਦ ਖਾਂ ਵਰਗੇ ਵੈਰੀ। ਉਹਨਾਂ ਨੇ ਬਹੁਤ ਜ਼ਿਆਦਾ ਤਸੀਹੇ ਦਿੱਤੇ ਉਹਨਾਂ ਮਾਸੂਮ ਨਿੱਕੇ ਬੱਚਿਆਂ ਨੂੰ, ਜਿਹੜੇ ਤੁਸੀਂ ਸੁਣ ਵੀ ਨਹੀਂ ਸਕੋਗੇ। ਤੇ ਉਸ ਤੋਂ ਬਾਅਦ ਕਿਵੇਂ ਉਹ ਤਸੀਹਿਆਂ ਨੂੰ ਝੱਲਣ ਤੋਂ ਬਾਅਦ ਅੰਤ ਫਿਰ ਜਾ ਕੇ ਨੀਹਾਂ 'ਚ ਚਿਣਾਇਆ ਗਿਆ। ਬਲਕਿ ਜਿਸ ਦਿਨ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਇਆ ਗਿਆ, ਉਸ ਦਿਨ ਵੀ ਉਹਨਾਂ ਨੂੰ ਸ਼ਹੀਦ ਨਹੀਂ ਸੀ ਕੀਤਾ ਗਿਆ। ਨੀਹਾਂ ਵਿੱਚ ਚਿਣੇ ਜਾਣ ਤੋਂ ਬਾਅਦ ਜਦੋਂ ਉਹ ਅੱਧ ਮੋਏ ਹੋ ਜਾਂਦੇ ਨੇ, ਸਰੀਰ ਬੁਰੇ ਤਰੀਕੇ ਨਾਲ ਜ਼ਖਮੀ ਹੋ ਜਾਂਦਾ ਹੈ, ਤਾਂ ਉਹਨਾਂ ਨੂੰ ਵਾਪਸ ਮਾਂ ਗੁਜਰੀ ਕੋਲ ਵੀ ਭੇਜਿਆ ਗਿਆ। ਉਸ ਤੋਂ ਅਗਲੇ ਦਿਨ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਇਹ ਸਾਰਾ ਜਿਹੜਾ ਇਤਿਹਾਸ ਆ, ਬਹੁਤ ਹੀ ਵੱਡਾ, ਬਹੁਤ ਵਿਸ਼ਾਲ ਹੈ ਤੇ ਬਹੁਤ ਕਰੜਾ ਮਨ ਕਰਕੇ, ਸਥਿਰ ਮਨ ਕਰਕੇ ਇਹ ਸੁਣਨ ਵਾਲਾ ਹੈ ਜੀ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ ਸਰਹੰਦ ਜਾਂਦੇ ਹਾਂ, ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਚਮਕੌਰ ਸਾਹਿਬ ਜਾਂਦੇ ਹਾਂ, ਪਰ ਕੇਵਲ ਉੱਥੇ ਜਾ ਕੇ ਲੰਗਰ ਪਾਣੀ ਛਕ ਕੇ ਤੇ ਇਕੱਲਾ ਸ਼ੁਗਲ ਮੇਲਾ ਕਰਕੇ ਆਉਣ ਦੀ ਬਜਾਏ ਜੇਕਰ ਅਸੀਂ ਇਹ ਇਤਿਹਾਸ ਦੇ ਇੱਕ ਇੱਕ ਪੰਨੇ ਨੂੰ ਵਾਚਿਆ ਹੋਵੇ, ਸੁਣਿਆ ਹੋਵੇ, ਤਾਂ ਜਦੋਂ ਤੁਸੀਂ ਜਾਓਗੇ ਨਾ ਜੀ ਘਰ ਤੋਂ, ਤੁਹਾਡੇ ਮਨ ਵਿੱਚ ਇੰਨੀ ਤੜਪ ਹੋਏਗੀ ਕਿ ਮੈਂ ਜਾ ਕੇ ਉੱਥੇ ਨਤਮਸਤਕ ਹੋਵਾਂ। ਔਰ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਅਗਲੀਆਂ ਵੀਡੀਓ ਦੇ ਵਿੱਚ ਕਿ ਅੱਜ ਵੀ ਛੋਟੇ ਸਾਹਿਬਜ਼ਾਦਿਆਂ ਦੇ ਅਸਥ ਗੁਰੂ ਘਰ ਦੇ ਵਿੱਚ ਸ਼ਾਮਲ ਨੇ। ਕਿੱਥੇ ਪਏ ਨੇ ਉਹ, ਉਹ ਸਾਰੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ, ਕਿਉਂਕਿ ਇਸ ਤਰ੍ਹਾਂ ਵੀਡੀਓ ਕਾਫੀ ਲੰਬੀ ਹੋ ਜਾਏਗੀ ਤੇ ਮੈਂ ਨਹੀਂ ਚਾਹੁੰਦੀ ਕਿ ਇੱਕ ਵੀ ਚੀਜ਼ ਕੋਈ ਸਕਿੱਪ ਕਰਕੇ ਦੇਖੇ ਜਾਂ ਫਾਸਟ ਫੋਰਵਰਡ ਕਰਕੇ ਵੇਖੇ। ਸੋ ਅਗਲੀ ਵੀਡੀਓ ਦੇ ਵਿੱਚ ਉਹਨਾਂ ਉੱਤੇ ਕੀਤੇ ਗਏ ਤਸ਼ੱਦਦ ਦੀ ਗਾਥਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਉਮੀਦ ਕਰਦੇ ਹਾਂ ਕਿ ਆਹ ਵੀਡੀਓ ਸੁਣ ਕੇ ਤੁਹਾਨੂੰ ਸਾਹਿਬਜ਼ਾਦਿਆਂ ਦੇ ਤੇ ਮਾਂ ਗੁਜਰੀ ਦੇ ਜ਼ਰੂਰ ਦਰਸ਼ਨ ਦੀਦਾਰ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਭਲੀ ਕਰੇ ਤੇ ਇਹ ਠੰਡ ਦਾ ਮਹੀਨਾ ਅਸੀਂ ਉਹਨਾਂ ਦੀ ਯਾਦ ਵਿੱਚ ਹੀ ਗੁਜ਼ਾਰੀਏ। ਸਾਨੂੰ ਦਿਓ ਇਜਾਜ਼ਤ ਜੀ, ਕੱਲ੍ਹ ਨੂੰ ਸ਼ਾਮ ਨੂੰ 4 ਵਜੇ ਫੇਰ ਇੱਕ ਪਾਰਟ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।